ਜਦੋਂ ਦੇ ਮਿਸਟਰ ਡੋਨਲਡ ਟਰੰਪ ਪ੍ਰੈਜ਼ੀਡੈਂਟ ਬਣੇ ਨੇਗੇ, ਉਦੋਂ ਦਾ ਇਹ ਟੈਰਿਫ ਦੀ ਗੱਲਬਾਤ ਚੱਲ ਰਹੀ ਹੈ ਤੇ ਉਹਦੇ ਨਾਲ ਇਕਨੋਮੀ ਕੱਲੀ ਅਮਰੀਕਾ, ਕੈਨੇਡਾ ਦੀ ਨਹੀਂ ਹਿੱਲੀ ਹੈਗੀ, ਸਾਰੀ ਦੁਨੀਆ ਦੀ ਇਕਨੋਮੀ ਜਿਹੜੀ ਹੈ ਉਹ ਹਿੱਲੀ ਹੋਈ ਹੈ। ਔਰ ਜਦੋਂ ਟੈਰਿਫ ਦੀ ਗੱਲਬਾਤ ਹੁੰਦੀ ਹੈ, ਜਦੋਂ ਚੀਜ਼ਾਂ ਦਾ ਆਦਾਨ ਪ੍ਰਦਾਨ ਬੰਦ ਹੋ ਜਾਂਦਾ ਹੈ, ਤੇ ਉਸ ਵਕਤ ਬਹੁਤ ਜ਼ਿਆਦਾ ਆਮ ਜਨਤਾ ਜਿਹੜੀ ਹੈ ਉਹ ਸਫਰ ਕਰਦੀ ਹੈ। ਅੱਜ ਕੈਨੇਡਾ ਵਿੱਚ ਹਾਲਾਤ ਇਹ ਨੇ ਜੀ ਕਿ ਬੇਰੁਜ਼ਗਾਰੀ ਦੀ ਦਰ ਜਿਹੜੀ ਹੈ ਉਹ ਅਪ੍ਰੈਲ ਦੇ ਵਿੱਚ 6.9% ਸੀ। ਸੋ ਬੇਰੁਜ਼ਗਾਰੀ 7% ਦੇ ਨੇੜੇ ਹਿੱਟ ਕਰ ਰਹੀ ਹੈ ਔਰ ਜਿਹੜੀ ਕਿ ਮਾਰਚ ਦੇ ਵਿੱਚ 6.7% ਦਰਜ ਕੀਤੀ ਗਈ ਸੀ। 7400 ਜੌਬਸ ਜਿਹੜੀਆਂ ਨੇ ਮਾਰਕੀਟ ਦੇ ਵਿੱਚ ਐਡ ਹੋਈਆਂ ਨੇ, ਲੇਕਿਨ ਫਿਰ ਵੀ ਬੇਰੁਜ਼ਗਾਰੀ ਦੀ ਦਰ ਜਿਹੜੀ ਹੈ ਉਹ ਵੱਧ ਗਈ ਹੈ। ਸਭ ਤੋਂ ਜ਼ਿਆਦਾ ਜਿਹੜੀ ਜੌਬਸ ਲੋਸਟ ਹੋਈਆਂ ਨੇ ਉਹ ਹੈ ਜੀ ਮੈਨੂਫੈਕਚਰਿੰਗ। ਹੁਣ ਜਦੋਂ ਚੀਜ਼ਾਂ ਚਾਹੀਦੀਆਂ ਨਹੀਂ ਤਾਂ ਚੀਜ਼ਾਂ ਬਣਨਗੀਆਂ ਕਿਉਂ? ਇਹ ਸਾਰਾ ਸਪਲਾਈ ਐਂਡ ਡਿਮਾਂਡ ਦੀ ਗੱਲ ਹੈ। ਜਦੋਂ ਡਿਮਾਂਡ ਖਤਮ ਹੋ ਗਈ, ਅਮਰੀਕਾ ਕਹਿੰਦਾ ਜੀ ਸਾਨੂੰ ਕੈਨੇਡਾ ਤੋਂ ਕੋਈ ਚੀਜ਼ ਨਹੀਂ ਚਾਹੀਦੀ, ਔਰ ਕੈਨੇਡਾ ਜਿਹੜਾ ਸਭ ਤੋਂ ਜ਼ਿਆਦਾ ਟ੍ਰੇਡ ਕਰਦਾ ਹੀ ਅਮਰੀਕਾ ਦੇ ਨਾਲ ਹੈ, ਤਾਂ ਫਿਰ ਚੀਜ਼ਾਂ ਬਣਾਉਣ ਦਾ ਮਤਲਬ ਹੀ ਕੋਈ ਨਹੀਂ। ਜਦੋਂ ਮੈਨੂਫੈਕਚਰਿੰਗ ਖਤਮ ਹੋ ਗਈ ਹੈ ਤਾਂ ਉਸ ਵਕਤ ਤਾਂ ਜੌਬਸ ਨੇ ਜਾਣਾ ਹੀ ਹੈ। ਸਿਰਫ ਆਪਾਂ ਮੈਨੂਫੈਕਚਰਿੰਗ ਦੀ ਗੱਲ ਕਰੀਏ ਤਾਂ 31,000 ਜੌਬਸ ਜਿਹੜੀਆਂ ਨੇ ਉਹ ਚਲੀਆਂ ਗਈਆਂ ਨੇ। ਇਹਦੇ ਨਾਲ ਹੋਲਸੇਲ ਤੇ ਰੀਟੇਲ ਦੇ ਵਿੱਚ 27,000 ਜੌਬਸ ਜਿਹੜੀਆਂ ਨੇ ਉਹ ਚਲੀਆਂ ਗਈਆਂ ਨੇ। ਹੁਣ ਇਹ ਸਾਰੀ ਚੀਜ਼ ਇੱਕ ਚੇਨ ਹੈ। ਚੀਜ਼ਾਂ ਬਣਨਗੀਆਂ, ਉਸ ਤੋਂ ਬਾਅਦ ਉੱਥੇ ਤਾਂ ਜੌਬਸ ਲੱਗਣਗੀਆਂ, ਫਿਰ ਉੱਥੇ ਸਿਕਿਉਰਿਟੀ ਵੀ ਚਾਹੀਦੀ ਹੋਏਗੀ, ਉੱਥੇ ਹੋਰ ਲੇਬਰ ਵੀ ਚਾਹੀਦੀ ਹੋਏਗੀ, ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਨੂੰ ਡਿਲੀਵਰ ਕੀਤਾ ਜਾਏਗਾ। ਟਰੱਕਿੰਗ ਇੰਡਸਟਰੀ ਹੈ ਜਿਹੜੀ ਉਹ ਚੱਲੇਗੀ, ਟਰੱਕਸ ਜਿਹੜੇ ਨੇ ਲੈ ਕੇ ਯੂਐਸ ਦੇ ਵਿੱਚ ਜਾਣਗੇ ਲੋਕ ਜਾਂ ਯੂਐਸ ਤੋਂ ਵਾਪਸ ਆਣਗੇ। ਇਹ ਸਾਰੀ ਚੀਜ਼ ਇੱਕ ਦੂਸਰੇ ਨਾਲ ਰਿਲੇਟ ਕਰਦੀ ਹੈ। ਇੱਕ ਜਗ੍ਹਾ ਤੇ ਮੈਨੂਫੈਕਚਰਿੰਗ ਬੰਦ ਹੋਣ ਨਾਲ ਸਾਰੀ ਦੀ ਸਾਰੀ ਇਕਨੋਮੀ ਜਿਹੜੀ ਹੈ ਉਹ ਸ਼ੇਕ ਹੋ ਗਈ ਹੈ। ਮੈਨੂਫੈਕਚਰਿੰਗ ਤੋਂ ਬਾਅਦ ਕੰਸਟਰਕਸ਼ਨ, ਨੈਚੁਰਲ ਰਿਸੋਰਸਸ, ਹਸਪਿਟੈਲਿਟੀ, ਹਰ ਇੱਕ ਚੀਜ਼ ਇਹਦੇ ਨਾਲ ਹਿੱਟ ਹੋਈ ਹੈ। ਕੱਲੇ ਅਪ੍ਰੈਲ ਦੇ ਵਿੱਚ 39,000, ਆਲਮੋਸਟ 40,000 ਲੋਕ ਨੇ, ਉਸ ਤੋਂ ਵੀ ਵੱਧ, ਜਿਹੜੇ ਕਿ ਜੌਬ ਲੱਭ ਰਹੇ ਨੇ ਜਾਂ ਫਿਰ ਲੇ ਆਫ ਹੋ ਚੁੱਕੇ ਨੇ। ਸੋ 40,000 ਦੇ ਕਰੀਬ, ਜੇ ਈਅਰ ਓਵਰ ਈਅਰ ਦੇ ਬੇਸਿਸ ਤੇ ਆਪਾਂ ਵੇਖਦੇ ਹਾਂ ਤਾਂ ਇਹ ਗਿਣਤੀ ਹੁਣ 1,90,000 ਦੇ ਕਰੀਬ ਪਹੁੰਚ ਗਈ ਹੈ। ਔਰ ਜਦੋਂ ਜੌਬ ਨਹੀਂ ਹੋਏਗੀ ਤਾਂ ਫਿਰ ਜੇਬ ਦੇ ਵਿੱਚ ਪੈਸੇ ਨਹੀਂ ਹੋਣਗੇ ਜੀ। ਔਰ ਇਸੇ ਕਰਕੇ ਅਪ੍ਰੈਲ ਦੇ ਵਿੱਚ ਬੈਂਕ ਆਫ ਕੈਨੇਡਾ ਨੇ ਇਹ ਡਿਸਾਈਡ ਕੀਤਾ ਹੈ ਕਿ ਪਾਲਿਸੀ ਰੇਟ ਜਿਹੜਾ ਹੈਗਾ 2.75 ਦੇ ਉੱਪਰ ਹੀ ਖੜਾ ਰੱਖਿਆ ਜਾਵੇ। ਔਰ ਇਕਨੋਮਿਸਟ ਦਾ ਕਹਿਣਾ ਇਹ ਹੈ ਕਿ ਕੈਨੇਡੀਅਨ ਜੌਬ ਮਾਰਕੀਟ ਬਹੁਤ ਬੁਰੇ ਤਰੀਕੇ ਦੇ ਨਾਲ ਹਿੱਟ ਹੋਈ ਹੈ, because ਇਹ ਟ੍ਰੇਡ ਵਾਰ ਦੀ ਅਨਸਰਟਨਟੀ ਦੇ ਕਰਕੇ ਹੋ ਰਿਹਾ। ਔਰ ਜੇ ਆਪਾਂ ਸਿੰਪਲੀ ਗੱਲ ਕਰਦੇ ਹਾਂ, H&R block ਨੇ ਦੱਸਿਆ ਜੀ, ਕਹਿੰਦੇ ਕੈਨੇਡੀਅਨਸ ਫਾਈਨੈਂਸ਼ੀਅਲੀ ਅੱਜ ਸਫਰ ਕਰ ਰਹੇ ਨੇ। 46% ਕੈਨੇਡੀਅਨਸ ਇਹ ਕਹਿ ਰਹੇ ਨੇ ਜੀ, ਉਹ ਕਹਿੰਦੇ ਅਸੀਂ ਆਪਣੇ ਫਾਈਨੈਂਸਸ ਦੇ ਲਈ ਗੁੱਡ ਫੀਲ ਨਹੀਂ ਕਰ ਰਹੇ ਹੈਗੇ।
ਅਸੀਂ ਪੈਸੇ ਦੇ ਕਰਕੇ ਸਟ੍ਰੈਸ ਦੇ ਵਿੱਚ ਹਾਂ, 46% ਕੈਨੇਡੀਅਨਸ। ਔਰ ਇਹਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਤਾਂ 78% ਕਹਿੰਦੇ ਜੀ ਹੋ ਸਕਦਾ ਹੈ ਕਿ 2025 ਦੇ ਵਿੱਚ ਮਾੜੀ ਮੋਟੀ ਜਿਹੀ ਸੇਵਿੰਗ ਅਸੀਂ ਕਰ ਸਕੀਏ। 46% ਕਹਿੰਦੇ ਸੇਵਿੰਗ, ਸਾਡੇ ਖਰਚੇ ਚੱਲ ਜਾਣ ਜੀ ਉਹੀ ਬਹੁਤ ਹੈ, ਸੇਵਿੰਗ ਤਾਂ ਬਹੁਤ ਦੂਰ ਦੀ ਗੱਲ ਹੈ। ਔਰ ਘਰ ਖਰੀਦਣ ਬਾਰੇ ਗੱਲਬਾਤ ਜਦੋਂ ਕੀਤੀ ਗਈ ਇੱਕ ਸਰਵੇ ਦੇ ਵਿੱਚ, ਉਹ ਕਹਿੰਦੇ ਘਰ ਖਰੀਦਣਾ ਤਾਂ ਵੱਸ ਦੀ ਗੱਲ ਰਹਿ ਨਹੀਂ ਗਈ ਹੈਗੀ। ਔਰ 48% ਕੈਨੇਡੀਅਨ ਨੇ ਜਿਹੜੇ ਕਿ ਵੱਡੇ ਖਰਚੇ ਆਪਣੇ ਕ੍ਰੈਡਿਟ ਕਾਰਡਸ ਦੇ ਉੱਪਰੋਂ ਕਰ ਰਹੇ ਨੇ। ਔਰ ਇਹ ਸਾਰਾ ਕੁਝ ਬੇਸਿਕਲੀ ਜਿਹੜਾ ਹੋ ਰਿਹਾ ਹੈਗਾ, ਉਹ ਟ੍ਰੇਡ ਵਾਰ ਦੇ ਕਰਕੇ ਹੋ ਰਿਹਾ ਹੈ। ਟ੍ਰੇਡ ਵਾਰ ਦੇ ਕਰਕੇ ਜਦੋਂ ਸਭ ਤੋਂ ਵੱਡੀ ਜਿਹੜੀਆਂ ਚੀਜ਼ਾਂ ਦਾ ਆਦਾਨ ਪ੍ਰਦਾਨ ਸੀ, ਬਿਜ਼ਨਸ ਸੀ, ਉਹ ਅਮਰੀਕਾ ਕੈਨੇਡਾ ਦਾ ਆਪਸ ਦੇ ਵਿੱਚ ਸੀ। ਕੈਨੇਡਾ ਦਾ ਸਭ ਤੋਂ ਵੱਡਾ ਟ੍ਰੇਡ ਪਾਰਟਨਰ ਅਮਰੀਕਾ ਸੀ। ਜਦੋਂ ਉਹਨਾਂ ਨੇ ਚੀਜ਼ਾਂ ਨਹੀਂ ਲੈਣੀਆਂ ਹੈਗੀਆਂ, ਟੈਰਿਫ ਇੰਨਾ ਜ਼ਿਆਦਾ ਲੱਗ ਗਿਆ, ਤਾਂ ਨੁਕਸਾਨ ਤਾਂ ਹੋਣਾ ਹੀ ਸੀ। ਪਰ ਅੱਜ ਕੈਨੇਡੀਅਨਸ, ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਕਾਸਟ ਆਫ ਲਿਵਿੰਗ ਜਿਹੜੀ ਹੈ ਉਹ ਵੱਧ ਰਹੀ ਹੈ, ਜੌਬਸ ਦੀ ਅਵੇਲੇਬਿਲਿਟੀ ਹੈ ਨਹੀਂ ਗੀ, ਅਨਇੰਪਲੋਇਮੈਂਟ ਜਿਹੜੀ ਰੇਟ ਹੈ ਉਹ ਵੱਧ ਰਹੀ ਹੈ ਔਰ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਜੇ ਅਸੀਂ ਘਰ ਖਰੀਦਣਾ ਤਾਂ ਕਿਵੇਂ ਖਰੀਦਣਾ ਹੈ, ਜੇ ਅਸੀਂ ਪੈਸੇ ਸੇਵ ਕਰਨੇ ਆ ਤਾਂ ਕਿਵੇਂ ਸੇਵ ਕਰਨੇ ਆ, ਜਦੋਂ ਜੌਬਸ ਹੀ ਹੈ ਨਹੀਂ ਗੀਆਂ।